ਦੋਸਤੋ, ਅੱਜ ਕੱਲ੍ਹ ਜੇਬ ਦੇ ਵਿੱਚ ਪੈਸੇ ਰੱਖ ਕੇ ਘੁੰਮਣ ਦਾ ਜ਼ਮਾਨਾ ਖਤਮ ਹੋ ਚੁੱਕਾ ਹੈ। ਹੁਣ ਛੋਟੀ ਤੋਂ ਛੋਟੀ ਖਰੀਦਦਾਰੀ ਤੋਂ ਲੈ ਕੇ ਵੱਡੀ ਤੋਂ ਵੱਡੀ ਖਰੀਦੋ ਫਰੋਖਤ ਅਸੀਂ ਆਨਲਾਈਨ ਪੇਮੈਂਟ ਦੇ ਰਾਹੀਂ ਕਰਦੇ ਹਾਂ, ਨੈਟ ਬੈਂਕਿੰਗ ਦੇ ਰਾਹੀਂ ਕਰਦੇ ਹਾਂ, ਯੂ ਪੀ ਆਈ ਦੇ ਰਾਹੀਂ ਕਰਦੇ ਹਾਂ। ਜਿੱਥੇ ਯੂ ਪੀ ਆਈ ਨੇ ਸਾਨੂੰ ਕੋਈ ਵੀ ਅਦਾਇਗੀ ਲੈਣੀ ਜਾਂ ਫਿਰ ਦੇਣੀ ਬਹੁਤ ਆਸਾਨ ਬਣਾ ਦਿੱਤੀ ਹੈ, ਉੱਥੇ ਹੀ ਕਈ ਵਾਰ ਸਾਡੀ ਆਪਣੀ ਅਣਗਹਿਲੀ ਦੇ ਕਰਕੇ ਜਾਂ ਫਿਰ ਸਾਡੀ ਚੌਕਸੀ ਨਾ ਹੋਵੇ, ਉਸ ਸਮੇਂ ਕਈ ਵਾਰੀ ਯੂ ਪੀ ਆਈ ਦੀ ਪੇਮੈਂਟ ਗਲਤ ਹੱਥਾਂ ਦੇ ਵਿੱਚ ਪਹੁੰਚ ਜਾਂਦੀ ਹੈ, ਪੈਸੇ ਗਲਤ ਥਾਂ ਤੇ ਉੱਪਰ ਵੀ ਪਹੁੰਚ ਜਾਂਦੇ ਨੇ। ਪਰੰਤੂ ਜੇਕਰ ਤੁਹਾਡੀ ਯੂ ਪੀ ਆਈ ਪੇਮੈਂਟ ਗਲਤ ਵੀ ਹੋ ਜਾਵੇ ਤਾਂ ਵੀ ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ, ਤੁਹਾਡੀ ਗਲਤ ਹੋਈ ਯੂ ਪੀ ਆਈ ਪੇਮੈਂਟ ਦੇ ਪੈਸੇ ਤੁਹਾਡੇ ਕੋਲ ਵਾਪਸ ਆ ਸਕਦੇ ਨੇ ਅਤੇ ਇਹੀ ਤਰੀਕਾ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਗਲਤ ਯੂ ਪੀ ਆਈ ਪੇਮੈਂਟ ਜਾਂ ਆਨਲਾਈਨ ਪੇਮੈਂਟ ਉਦੋਂ ਹੀ ਹੁੰਦੀ ਹੈ ਜੇਕਰ ਤੁਸੀਂ ਪੂਰੀ ਤਰ੍ਹਾਂ ਚੌਕਸ ਨਹੀਂ ਹੁੰਦੇ ਜਾਂ ਫਿਰ ਤੁਸੀਂ ਆਪਣੀ ਅਣਗਹਿਲੀ ਵਰਤਦੇ ਹੋ। ਮਤਲਬ ਕਿ ਤੁਸੀਂ ਯੂ ਪੀ ਆਈ ਪੇਮੈਂਟ ਕਰਨ ਸਮੇਂ ਜੇਕਰ ਤੁਸੀਂ U P I I D ਭਰਦੇ ਹੋ ਤਾਂ ਫਿਰ ਉਸ ਦੇ ਵਿੱਚ ਕੋਈ ਗਲਤੀ ਹੋ ਜਾਵੇ ਜਾਂ ਫਿਰ ਤੁਸੀਂ ਕਿਸੇ ਮੋਬਾਈਲ ਨੰਬਰ ਦੇ ਉੱਪਰ ਪੇਮੈਂਟ ਕਰਦੇ ਹੋ, ਉਸ ਦੇ ਨੰਬਰ ਦੇ ਵਿੱਚ ਕੋਈ ਲਿਖਣ ਦੇ ਲੱਗਿਆਂ ਕੋਈ ਅੱਖਰ ਹੋਰ ਪੈ ਜਾਵੇ ਤਾਂ ਵੀ ਯੂ ਪੀ ਆਈ ਪੇਮੈਂਟ ਗਲਤ ਹੋ ਜਾਂਦੀ ਹੈ, ਗਲਤ ਥਾਂ ਦੇ ਉੱਪਰ ਪਹੁੰਚ ਜਾਂਦੀ ਹੈ। ਹੁਣ ਅਜਿਹੀ ਪੇਮੈਂਟ ਕਰਨ ਵਾਲਾ ਵਿਅਕਤੀ ਕਈ ਵਾਰ ਪਰੇਸ਼ਾਨ ਵੀ ਹੋ ਜਾਂਦਾ ਹੈ, ਪਰੰਤੂ ਸਰਕਾਰ ਦੇ ਵੱਲੋਂ ਗਲਤ ਯੂ ਪੀ ਆਈ ਪੇਮੈਂਟ ਨੂੰ ਵਾਪਸ ਮੰਗਵਾਉਣ ਦੇ ਤਰੀਕੇ ਵੀ ਬਣਾਏ ਹੋਏ ਨੇ ਅਤੇ ਇਹਨਾਂ ਤਰੀਕਿਆਂ ਦੇ ਰਾਹੀਂ ਅਸੀਂ ਆਪਣੀ ਪੇਮੈਂਟ ਵਾਪਸ ਮੰਗਵਾ ਸਕਦੇ ਹਾਂ। ਹੁਣ ਅੱਗੇ ਪੂਰੀ ਜਾਣਕਾਰੀ ਲੈਣ ਤੋਂ ਪਹਿਲਾਂ ਫਟਾਫਟ ਕਰ ਦਿਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਅਤੇ ਹੁਣ ਤੁਸੀਂ ਸਾਡੀ ਖਬਰਾਂ ਅਤੇ ਸਾਡੀ ਵੀਡੀਓ, ਸਾਡੀ ਪੋਸਟਾਂ ਨੂੰ ਬਾਈ ਜੀ ਪੰਜਾਬੀ ਡੋਟ ਇਨ ਵੈਬਸਾਈਟ ਦੇ ਉੱਪਰ ਵੀ ਦੇਖ ਸਕਦੇ ਹੋ। ਪਹਿਲੀ ਗੱਲ ਤਾਂ ਦੋਸਤੋ, ਯੂ ਪੀ ਆਈ ਦੀ ਪੇਮੈਂਟ ਕਰਨ ਲੱਗਿਆਂ ਪੂਰੀ ਤਰ੍ਹਾਂ ਚੌਕਸੀ ਵਰਤਣੀ ਚਾਹੀਦੀ ਹੈ। ਇਸ ਦੇ ਨਾਲ ਸੰਬੰਧਿਤ ਵੀ ਅਸੀਂ ਆਪਣੀ ਇੱਕ ਵੱਖਰੀ ਵੀਡੀਓ ਬਣਾਈ ਹੋਈ ਹੈ, ਤੁਸੀਂ ਸਾਡੇ ਚੈਨਲ ਦੇ ਉੱਪਰ ਜਾ ਕੇ ਉਹ ਵੀਡੀਓ ਵੀ ਦੇਖ ਸਕਦੇ ਹੋ। ਅਤੇ ਫਿਰ ਵੀ ਖੁਦਾ ਨਾ ਖਾਸਤਾ ਜੇਕਰ ਯੂ ਪੀ ਆਈ ਦੀ ਪੇਮੈਂਟ ਗਲਤ ਹੋ ਵੀ ਜਾਵੇ ਤਾਂ ਫਿਰ ਇਸ ਦੀ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ। ਇਹ ਸ਼ਿਕਾਇਤ ਕਿੱਥੇ-ਕਿੱਥੇ ਕਰਨੀ ਹੈ? ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬੈਂਕ ਦੇ ਕਸਟਮਰ ਕੇਅਰ ਦੇ ਉੱਪਰ ਇਹ ਸ਼ਿਕਾਇਤ ਕਰ ਸਕਦੇ ਹੋ। ਇਸ ਦੇ ਲਈ ਤੁਹਾਨੂੰ ਯਾਦ ਰੱਖਣਾ ਪਵੇਗਾ ਕਿ ਤੁਸੀਂ ਆਪਣੇ ਬੈਂਕ ਦਾ ਕਸਟਮਰ ਕੇਅਰ ਨੰਬਰ ਆਪਣੇ ਮੋਬਾਈਲ ਦੇ ਵਿੱਚ ਸੇਵ ਕਰਕੇ ਰੱਖ ਸਕਦੇ ਹੋ ਅਤੇ ਜੇਕਰ ਖੁਦਾ ਨਾ ਖਾਸਤਾ ਇਹੋ ਜਿਹੇ ਹਾਲਾਤ ਬਣਨ ਤਾਂ ਫਿਰ ਤੁਸੀਂ ਕਸਟਮਰ ਕੇਅਰ ਦੇ ਉੱਪਰ ਗੱਲ ਕਰਕੇ ਉਸ ਆਪਣੀ ਗਲਤ ਹੋਈ ਯੂ ਪੀ ਆਈ ਪੇਮੈਂਟ ਦੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਇਸ ਦੇ ਲਈ ਤੁਹਾਨੂੰ ਆਪਣੀ ਉਸ ਯੂ ਪੀ ਆਈ ਪੇਮੈਂਟ ਦੀ ਟ੍ਰਾਂਜੈਕਸ਼ਨ I D ਆਪਣੇ ਕੋਲ ਰੱਖਣੀ ਪਵੇਗੀ। ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਵੀ ਰੱਖ ਸਕਦੇ ਹੋ ਅਤੇ ਆਪਣੇ ਅਕਾਊਂਟ ਸੰਬੰਧੀ ਵੀ ਜਾਣਕਾਰੀ ਤੁਹਾਡੇ ਕੋਲ ਸ਼ਿਕਾਇਤ ਦਰਜ ਕਰਵਾਉਣ ਵੇਲੇ ਹੋਣੀ ਚਾਹੀਦੀ ਹੈ ਤਾਂ ਕਿ ਆਸਾਨੀ ਨਾਲ ਤੁਸੀਂ ਫਟਾਫਟ ਸ਼ਿਕਾਇਤ ਦਰਜ ਕਰਵਾ ਸਕੋ। ਇਸ ਦੇ ਨਾਲ ਹੀ ਜੇਕਰ ਤੁਹਾਨੂੰ ਆਨਲਾਈਨ ਕਸਟਮਰ ਕੇਅਰ ਦੇ ਉੱਪਰ ਗੱਲ ਕਰਨ ਦੇ ਵਿੱਚ ਕਠਿਨਾਈ ਮਹਿਸੂਸ ਹੁੰਦੀ ਹੈ ਤਾਂ ਫਿਰ ਤੁਸੀਂ ਆਪਣੇ ਸੰਬੰਧਿਤ ਬੈਂਕ ਦੇ ਵਿੱਚ ਜਾ ਕੇ ਵੀ ਬੈਂਕ ਦੇ ਅਧਿਕਾਰੀ ਨੂੰ ਮਿਲ ਕੇ ਆਪਣੀ ਕੰਪਲੇਂਟ ਦਰਜ ਕਰਵਾ ਸਕਦੇ ਹੋ। ਪਰੰਤੂ ਬੈਂਕ ਕੰਪਲੇਂਟ ਕਰਨ ਦੇ ਲਈ ਜਾਣ ਸਮੇਂ ਆਪਣੀ ਪਾਸਬੁੱਕ ਲੈਣੀ ਨਾ ਭੁੱਲੋ, ਕਿਉਂਕਿ ਤੁਹਾਡੇ ਅਕਾਊਂਟ ਦੀ ਜਾਣਕਾਰੀ ਤੁਹਾਡੇ ਕੋਲ ਹੋ ਸਕਦਾ ਮੂੰਹ ਜ਼ੁਬਾਨੀ ਨਾ ਹੋਵੇ। ਅਤੇ ਇਸ ਦੇ ਨਾਲ ਹੀ ਉਸ ਗਲਤ ਹੋਈ ਯੂ ਪੀ ਆਈ ਪੇਮੈਂਟ ਦੀ ਟ੍ਰਾਂਜੈਕਸ਼ਨ I D ਵੀ ਤੁਸੀਂ ਸਕਰੀਨਸ਼ਾਟ ਲੈ ਕੇ ਬੈਂਕ ਦੇ ਵਿੱਚ ਤੁਹਾਨੂੰ ਲਿਜਾਣੀ ਪਵੇਗੀ।
ਇਸ ਤੋਂ ਇਲਾਵਾ ਤੁਸੀਂ N P C I, National Payment Corporation of India ਦੇ ਇੱਕ ਨੰਬਰ ਦੇ ਉੱਪਰ ਵੀ ਕੰਪਲੇਂਟ ਦਰਜ ਕਰਵਾ ਸਕਦੇ ਹੋ। ਉਹ ਨੰਬਰ ਹੈ ਅਠਾਰਾਂ ਸੌ ਇੱਕ ਸੌ ਵੀਹ ਸਤਾਰਾਂ ਚਾਲੀ। ਇਸ ਨੰਬਰ ਦੇ ਉੱਪਰ ਕੰਪਲੇਂਟ ਦਰਜ ਕਰਵਾਉਣ ਲੱਗਿਆਂ ਵੀ ਤੁਹਾਨੂੰ ਉਸ ਗਲਤ ਹੋਈ ਯੂ ਪੀ ਆਈ ਦੀ ਟ੍ਰਾਂਜੈਕਸ਼ਨ I D the number ਆਪਣੇ ਕੋਲ ਲੈ ਕੇ ਰੱਖੋ, ਆਪਣੇ ਅਕਾਊਂਟ ਦਾ ਪੂਰਾ ਵੇਰਵਾ ਆਪਣੇ ਕੋਲ ਲੈ ਕੇ ਰੱਖੋ, ਤਾਂ ਕਿ ਤੁਸੀਂ ਉੱਥੇ ਸੰਬੰਧਿਤ ਅਧਿਕਾਰੀ ਨੂੰ ਪੂਰੀ ਜਾਣਕਾਰੀ ਦੇ ਸਕੋ। ਇਸ ਦੇ ਨਾਲ ਹੀ ਜੇਕਰ ਤੁਸੀਂ ਆਨਲਾਈਨ ਕੰਪਲੇਂਟ ਦਰਜ ਕਰਵਾਉਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਆਪਣੇ ਗੂਗਲ ਬਰਾਊਜ਼ਰ ਦੇ ਵਿੱਚ N P C I complaint search ਕਰੋਗੇ ਅਤੇ ਫਿਰ ਤੁਸੀਂ ਆਪਣੇ ਪੂਰੇ ਵੇਰਵਾ ਭਰ ਕੇ ਕੰਪਲੇਂਟ ਦਰਜ ਕਰਵਾ ਸਕਦੇ ਹੋ ਅਤੇ ਕੰਪਲੇਂਟ ਦਰਜ ਕਰਵਾਉਣ ਤੋਂ ਬਾਅਦ ਇੱਥੋਂ ਤੁਸੀਂ ਆਪਣੀ ਕੰਪਲੇਂਟ ਦਾ ਸਟੇਟਸ ਵੀ ਚੈੱਕ ਕਰ ਸਕਦੇ ਹੋ। ਇਸ ਦੇ ਨਾਲ ਹੀ ਗੂਗਲ ਬਰਾਊਜ਼ਰ ਦੇ ਉੱਪਰ ਜਾ ਕੇ ਜੇਕਰ ਅਸੀਂ N P C I complaint toll free number search ਕਰੀਏ ਤਾਂ ਵੀ ਉੱਥੇ ਅਠਾਰਾਂ ਸੌ ਇੱਕ ਸੌ ਵੀਹ ਸਤਾਰਾਂ ਚਾਲੀ ਨੰਬਰ ਆ ਜਾਂਦਾ ਹੈ। ਅਸੀਂ ਇੱਥੋਂ ਸਰਚ ਕਰਕੇ ਵੀ ਉਸ ਨੰਬਰ ਤੇ ਜਾ ਕੇ ਕੰਪਲੇਂਟ ਦਰਜ ਕਰਵਾ ਸਕਦੇ ਹਾਂ। ਤੁਸੀਂ ਯੂ ਪੀ ਆਈ ਪੇਮੈਂਟ ਕਰਨ ਲੱਗਿਆਂ ਪੂਰੀ ਤਰ੍ਹਾਂ ਚੌਕਸੀ ਵਰਤੋ। ਫਿਰ ਵੀ ਜੇਕਰ ਪੇਮੈਂਟ ਗਲਤ ਹੋ ਜਾਵੇ, ਫਿਰ ਤੁਸੀਂ ਇਸ ਤਰੀਕਿਆਂ ਦੇ ਨਾਲ ਆਪਣੀ ਪੇਮੈਂਟ ਵਾਪਸ ਮੰਗਵਾ ਸਕਦੇ ਹੋ। ਇੱਕ ਗੱਲ ਯਾਦ ਰੱਖਿਓ ਕਿ ਪੇਮੈਂਟ ਗਲਤ ਹੋਣ ਤੋਂ ਬਾਅਦ ਡਿਲੇ ਨਹੀਂ ਕਰਨੀ ਚਾਹੀਦੀ, ਉਸੇ ਵਕਤ ਜਾਂ ਫਿਰ ਉਸੇ ਦਿਨ ਇਹ ਕੰਪਲੇਂਟ ਦਰਜ ਕਰਵਾ ਦੇਣੀ ਚਾਹੀਦੀ ਹੈ, ਜਾਂ ਫਿਰ ਉਸ ਤੋਂ ਅਗਲੇ ਆਉਣ ਵਾਲੇ ਵਰਕਿੰਗ ਦਿਨ ਦੇ ਵਿੱਚ ਜਾ ਕੇ ਆਪਣੇ ਬੈਂਕ ਦੇ ਵਿੱਚ ਤੁਸੀਂ ਸ਼ਿਕਾਇਤ ਦਰਜ ਕਰਵਾ ਸਕਦੇ ਹੋ, ਤਾਂ ਕਿ ਸਮੇਂ ਸਿਰ ਤੁਹਾਡੇ ਗਏ ਹੋਏ ਪੈਸੇ ਤੁਹਾਡੇ ਖਾਤੇ ਦੇ ਵਿੱਚ ਵਾਪਸ ਆ ਜਾਣ। ਸ਼ਿਕਾਇਤ ਦਰਜ ਕਰਵਾਉਣ ਤੋਂ ਪਹਿਲਾਂ ਇੱਕ ਵਾਰੀ ਜਿਸ ਵਿਅਕਤੀ ਦੇ ਕੋਲ ਗਲਤ ਪੇਮੈਂਟ ਜਾ ਚੁੱਕੀ ਹੈ, ਜੇਕਰ ਤੁਹਾਡਾ ਉਸ ਨਾਲ ਸੰਪਰਕ ਹੋ ਸਕਦਾ ਹੈ ਤਾਂ ਫਿਰ ਉਸ ਦੇ ਨਾਲ ਸੰਪਰਕ ਕਰਕੇ ਪੇਮੈਂਟ ਵਾਪਸ ਕਰਨ ਦੀ ਮੰਗ ਕੀਤੀ ਜਾ ਸਕਦੀ ਹੈ। ਪਰੰਤੂ ਜੇਕਰ ਉਸ ਵਿਅਕਤੀ ਨਾਲ ਸੰਪਰਕ ਹੋ ਹੀ ਨਹੀਂ ਸਕਦਾ ਜਾਂ ਫਿਰ ਉਹ ਪੈਸੇ ਵਾਪਸ ਨਹੀਂ ਕਰ ਰਿਹਾ, ਤਾਂ ਫਿਰ ਤੁਸੀਂ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਸੋ ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।